ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪਫੁਲੀ ਤੁਸੀਂ ਸਾਰੇ ਠੀਕ ਠਾਕ ਹੋ ਤੇ ਅਸ- ਮੈਂ ਵੀ ਬਿਲਕੁਲ ਠੀਕ ਠਾਕ ਹਾਂ, ਤੇ ਉਮੀਦ ਕਰਦੀ ਹਾਂ ਤੁਸੀਂ ਸਾਰੇ ਆਪਣਾ ਬਹੁਤ ਸਾਰਾ ਖਿਆਲ ਰੱਖ ਰਹੇ ਹੋਵੋਗੇ ਤੇ ਬਹੁਤ ਸਾਰੀ ਚੇਂਜਸ ਆਪਣੀ ਪਰਸਨੈਲਿਟੀ ਵਿੱਚ ਲਿਆ ਰਹੇ ਹੋਵੋਗੇ। ਸੋਹਣੀਆਂ ਸੋਹਣੀਆਂ ਬਣ ਰਹੀਆਂ ਸਾਰੀਆਂ ਭੈਣਾਂ, ਤੇ ਸਾਰੀਆਂ ਭੈਣਾਂ ਦੇ ਬਹੁਤ ਸਾਰੇ ਸਵਾਲ ਹੁੰਦੇ ਨੇ, ਹਨਾ? ਅਲੱਗ-ਅਲੱਗ ਰਿਕੁਆਇਰਮੈਂਟਸ ਨੇ ਸਭ ਦੀਆਂ, ਤੇ ਵਨ ਬਾਈ ਵਨ ਮੈਂ ਤੁਹਾਡੀਆਂ ਸਾਰੀਆਂ ਪ੍ਰੋਬਲਮਸ ਦੇ ਬਾਰੇ ਚ ਸਟੱਡੀ ਕਰਦੀ ਹੁੰਨੀ ਹੈ। ਤਾਂ ਕੁਝ ਸਟੱਡੀਜ਼ ਇਸ ਤਰ੍ਹਾਂ ਦੀਆਂ ਹੁੰਦੀਆਂ ਜਿਨ੍ਹਾਂ ਨੂੰ ਬਹੁਤ ਦਿਨ ਚਾਹੀਦੇ ਹੁੰਦੇ ਆ, ਤਾਂ ਥੋੜਾ ਜਿਹਾ ਵੇਟ ਕਰ ਲਿਆ ਕਰੋ, ਹਨਾ? ਤਾਂ ਬਾਕੀ ਕੱਲ ਤੁਹਾਨੂੰ ਜਿਹੜੀ ਮੈਂ ਵੀਡੀਓ ਦਿੱਤੀ ਸੀਗੀ, ਉਹਦੇ ਤੇ ਤੁਸੀਂ ਆਪ ਹੀ ਦੇਖੋ ਵੀ ਤੁਸੀਂ ਸ਼ੇਅਰ ਨਹੀਂ ਕਰਦੀਆਂ ਇਸ ਲਈ, ਹਾਲਾਂਕਿ ਉਹ ਵੀਡੀਓ ਦੀ ਸੁਸਾਇਟੀ ਨੂੰ ਬਹੁਤ ਲੋੜ ਸੀਗੀ, ਹਨਾ? ਉਹ ਉਸ ਤਰ੍ਹਾਂ ਦੀਆਂ ਵੀਡੀਓਜ਼ ਬਹੁਤ ਘੱਟ ਬਣਦੀਆਂ ਨੇ, ਤੇ ਮੈਂ ਤੁਹਾਨੂੰ ਗਰਾਊਂਡ ਲੈਵਲ ਤੇ ਜਾ ਕੇ ਪ੍ਰੋਬਲਮਸ ਦੱਸੀਆਂ ਵੀ ਜ਼ਰੂਰੀ ਨਹੀਂ ਹੁੰਦਾ ਕਿ ਅਹ, ਜੇ ਤੁਹਾਡੇ ਬੱਚੇ ਨੇ ਤੁਹਾਨੂੰ ਦੱਸਿਆ ਨਹੀਂ ਤਾਂ ਉਹਨੂੰ ਪ੍ਰੋਬਲਮ ਨਹੀਂ ਹੋਊਗੀ, ਹੋ ਸਕਦੀ ਹੈ। ਇਸ ਕਰਕੇ ਇਸ ਤਰ੍ਹਾਂ ਦੀ ਵੀਡੀਓ ਆਪਣੀ ਬੇਟੀ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ, ਅਹ, ਕਿਉਂਕਿ ਕਈ ਵਾਰੀ ਬੱਚੇ ਦੱਸਦੇ ਨਹੀਂ ਪੇਰੈਂਟਸ ਨੂੰ, ਠੀਕ ਹੈ? ਸੋ ਚਲੋ, ਐਨੀ ਹਾਊ, ਜਿਵੇਂ ਜਿਵੇਂ ਰਿਕੁਆਇਰਮੈਂਟ ਹੋਊਗੀ ਹਰ ਬੰਦਾ ਆਪਣੀ ਦੇਖ ਲੂਗਾ। ਤੇ ਚਲੋ, ਅੱਜ ਆਪਾਂ ਅਹ, ਤੁਹਾਨੂੰ ਸਰਦੀਆਂ ਵੱਧ ਰਹੀਆਂ ਨੇ ਤੇ ਹੋਰ ਬਹੁਤ ਪਾਵਰਫੁਲ ਰੈਮਡੀਜ਼ ਦੇਣੀਆਂ ਨੇ, ਠੀਕ ਹੈ? ਜਿਵੇਂ ਜਿਵੇਂ ਠੰਡ ਵੱਧ ਰਹੀ ਹੈ, ਉਵੇਂ ਉਵੇਂ ਡਰਾਈਨੈਸ ਵੱਧ ਰਹੀ ਹੈ, ਹਨਾ? ਤੇ ਡਰਾਈਨੈਸ ਸਾਡੇ ਸਭ ਤੋਂ ਵੱਧ ਸਾਡੇ ਇਫੈਕਟ ਕਰ ਰਹੀ ਹੈ ਫੇਸ ਤੇ ਹੱਥ, ਦੋ ਚੀਜ਼ਾਂ ਤੇ। ਤੇ ਅੱਜ ਆਪਾਂ ਤੁਹਾਨੂੰ ਦੇਣ ਲੱਗੇ ਆ ਇੱਕ power very powerful face cream ਬਣਾ ਬਣਾਵਾਂਗੇ ਆਪਾਂ, ਜਿਹੜੀ ਕਿ ਜਿਹਦੇ ਕਿ ਇੰਗਰੀਡੀਐਂਟਸ ਦੋ ਤਿੰਨ ਤਾਂ ਤੁਹਾਡੇ ਆਸ-ਪਾਸ ਘਰ 'ਚ ਹੀ ਹੈਗੇ ਆ, ਹੋ ਸਕਦਾ ਤੀਜਾ ਵੀ ਤੁਹਾਡੇ ਕੋਲ ਹੋਵੇ। ਦੋ ਤਿੰਨ ਇੰਗਰੀਡੀਐਂਟਸ ਪੈਣੇ ਆ, ਜ਼ਿਆਦਾ ਨਹੀਂ ਪੈਣੇ, ਬਟ ਉਹਦਾ ਇਫੈਕਟ ਮਾਰਵਲਸ। ਤੁਸੀਂ ਲਗਾਓਗੇ ਫਿਰ ਤੁਹਾਨੂੰ ਪਤਾ ਲੱਗੂਗਾ ਵੀ ਕੀ ਚੀਜ਼ ਬਣਾਈ ਹੈ ਅਸੀਂ। ਤੁਸੀਂ ਉਹਨੂੰ ਲਾਉਣ ਤੋਂ ਬਾਅਦ ਸਾਰੀਆਂ ਮਾਰਕੀਟ ਪ੍ਰੋਡਕਟ ਛੱਡ ਦੋਗੇ, ਇੰਨੀ ਸੋਹਣੀ ਚੀਜ਼ ਬਣਾਵਾਂਗੇ ਆਪਾਂ। ਤੇ ਉਹਦੇ ਵਾਸਤੇ ਤੁਹਾਨੂੰ ਕੀ ਚਾਹੀਦਾ, ਪਹਿਲਾਂ ਮੈਂ ਇੰਗਰੀਡੀਐਂਟਸ ਦੱਸ ਦਿੰਦੀ ਹਾਂ। ਇੱਕ ਚਾਹੀਦਾ ਸਭ ਤੋਂ ਪਹਿਲਾਂ ਸਾਨੂੰ ਕੇਸਰ, ਠੀਕ ਹੈ? ਮੇਰੇ ਕੋਲੇ M D H ਦਾ ਕੇਸਰ ਹੈ, ਠੀਕ ਹੈ? ਕੇਸਰ ਦੇ ਤੰਦੜੇ ਜਿਹੇ ਹੁੰਦੇ ਨੇ, ਤੇ ਇਹ ਤੁਸੀਂ ਥੋੜਾ ਜਿਹਾ ਕੋਸਟਲੀ ਹੁੰਦਾ, ਬਟ ਇਹ ਲੱਗਦਾ ਵੀ ਬਹੁਤ ਥੋੜਾ ਹੁੰਦਾ ਜਿਹੀ ਜਿਹੀ ਦੀ ਕਾਸਟ ਹੈ। ਜਿਵੇਂ ਮਤਲਬ ਇੰਨੀ ਕੁ ਸ਼ੀਸ਼ੀ ਆਹ ਜਿਹੜੀ, ਇਹ ਦੋ ਸੌ ਸੱਠ ਰੁਪਏ ਦੀ ਆਈ ਸੀ। ਇਹ ਮੈਨੂੰ ਤਾਂ ਇੱਥੇ ਮੇਰੇ ਆਸ-ਪਾਸ ਹੀ ਇੱਕ ਸ਼ਾਪ ਤੋਂ ਮਿਲ ਗਈ ਸੀ, ਬਟ ਜੇ ਤੁਹਾਨੂੰ ਅਹ, ਕਿਸੇ ਜਨਰਲ ਸਟੋਰ ਤੇ ਮਿਲ ਜਾਂਦੀ ਹੈ ਤਾਂ ਬਹੁਤ ਵਧੀਆ ਗੱਲ ਹੈ, ਨਹੀਂ ਮਿਲਦੀ ਤਾਂ ਤੁਸੀਂ ਆਨਲਾਈਨ ਮੰਗਾ ਲਿਓ, ਠੀਕ ਹੈ? ਤੇ ਇੱਕ ਤਾਂ ਇਹ ਚਾਹੀਦਾ ਸਾਨੂੰ। ਇੱਕ ਸਾਨੂੰ ਚਾਹੀਦਾ ਹੈ ਐਲੋਵੀਰਾ ਜੈਲ, ਜਿਹੜਾ ਕਿ ਮਾਰਕੀਟ ਬੇਸਡ ਹੀ ਹੋਣਾ ਚਾਹੀਦਾ ਹੈ। ਹੋ ਸਕੇ ਤਾਂ ਤੁਸੀਂ ਕਲਰਲੈਸ ਲੈ ਲਿਓ, ਇਹ ਥੋੜਾ ਜਿਹਾ ਹੋਰ ਵੀ ਜ਼ਿਆਦਾ ਬੈਟਰ ਹੁੰਦਾ। ਅੱਜ ਮੈਨੂੰ ਮਿਲ ਗਿਆ, ਕਈ ਵਾਰੀ ਮਿਲਦਾ ਨਹੀਂ। ਫਿਰ ਜੇ ਤੁਹਾਡੇ ਕੋਲ ਹੈਗਾ ਤੇ ਜਿਹੜਾ ਵੀ ਹੈਗਾ ਉਹੀ ਯੂਜ਼ ਕਰ ਲੈਣਾ, ਕੋਈ ਦਿੱਕਤ ਨਹੀਂ ਗੀ। ਐਲੋਵੀਰਾ ਜੈਲ ਤੁਹਾਨੂੰ ਪਤਾ ਹੀ ਹੈ ਵੀ ਕਿੰਨੀ ਪਾਵਰਫੁਲ ਹੈ, ਇਹਦੇ 'ਚ ਮੋਇਸਚਰਾਈਜ਼ਿੰਗ ਪਾਵਰ ਬਹੁਤ ਹੁੰਦੀ ਹੈ। ਸਰਦੀਆਂ ਆ ਰਹੀਆਂ ਨੇ, ਐਲੋਵੀਰਾ ਜੈਲ ਬਿਨਾਂ ਸਾਡਾ ਚੱਲਦਾ ਨਹੀਂ, ਠੀਕ ਹੈ? ਐਲੋਵੀਰਾ ਜੈਲ ਤਾਂ ਸਾਨੂੰ ਵਾਲਾਂ ਲਈ ਵੀ ਚਾਹੀਦੀ ਹੈ ਤੇ ਫੇਸ ਲਈ ਵੀ ਚਾਹੀਦੀ ਹੈ। ਤੇ ਮੈਂ ਇਹ ਮੀ ਗਲੋ ਦੀ ਹੈ ਮੇਰੇ ਕੋਲ, ਠੀਕ ਹੈ? ਤੇ ਕਲਰਲੈਸ ਹੈ। ਇੱਕ ਤੁਸੀਂ ਇਹ ਲੈ ਲੈਣੀ ਹੈ। ਉਸ ਤੋਂ ਬਾਅਦ ਸਾਨੂੰ ਲੋੜ ਪਊਗੀ ਬਹੁਤ ਹੀ ਪਿਆਰਾ ਜਿਹਾ ਇੰਗਰੀਡੀਐਂਟ, ਗੁਲਾਬ ਦੇ ਫੁੱਲ ਜੇ ਦੇਸੀ ਹੋਣ, ਮੇਰੇ ਕੋਲ ਦੇਸੀ ਹੈ, ਮੇਰੇ ਘਰ ਲੱਗੇ ਹੋਏ ਨੇ ਬਹੁਤ ਸਾਰੇ, ਇਸ ਕਰਕੇ ਮੈਨੂੰ ਫਰੈਸ਼ ਨੇ, ਹੁਣੇ ਤੋੜ ਕੇ ਲੈ ਕੇ ਆਂਦੇ ਆ। ਤਿੰਨ ਦੋ ਫੁੱਲ ਨੇ, ਮਤਲਬ ਗੁੱਡ ਸਾਈਜ਼ ਦੇ ਸੀਗੇ, ਬਾਹਲੇ ਛੋਟੇ ਨਹੀਂ ਸੀ। ਛੋਟੇ ਹੋਣ ਤਾਂ ਤਿੰਨ ਕੁ ਦੇ ਲੈ ਲਏ। ਇਹਦਾ ਮਤਲਬ ਇਹ ਨਹੀਂ ਹੈਗਾ ਕਿ ਜੇ ਵੱਧ ਜਾਣਗੇ, ਘਟ ਜਾਣਗੇ ਤਾਂ ਕੋਈ ਆਪਣੀ ਕਰੀਮ 'ਚ ਨੁਕਸ ਪੈ ਜਾਊਗਾ, ਐਸਾ ਕੁਝ ਨਹੀਂ ਹੈਗਾ। ਤੇ ਮੇਰੇ ਕੋਲ ਦੇਸੀ ਨੇ, ਬਹੁਤ ਸੋਹਣੀ ਖੁਸ਼ਬੂ ਆ ਰਹੀ ਹੈ। ਤੇ ਜੇ ਤੁਹਾਡੇ ਕੋਲ ਡਰਾਈ ਨੇ, ਫਰੈਸ਼ ਨਹੀਂ ਹੈਗੇ, ਫਿਰ ਤੁਸੀਂ ਉਹਨਾਂ ਡਰਾਈ ਪੱਤੀਆਂ ਨੂੰ ਮੁੱਠੀ ਕੁ ਲੈ ਕੇ, ਜਿੰਨੀ ਕੁ ਮੇਰੇ ਕੋਲ ਹੈਗੇ ਨੇ, ਆ ਦੇਖੋ, ਤੇ ਤੁਸੀਂ ਇਹਨਾਂ ਨੂੰ ਗੁਲਾਬ ਜਲ 'ਚ ਭਿਉਂ ਦੇਣਾ ਰਾਤ ਭਰ, ਠੀਕ ਹੈ। ਤੇ ਫਿਰ ਮੇਰੇ ਕੋਲ ਹੈਗੇ ਨਾਲ ਬਦਾਮ, ਠੀਕ ਹੈ, ਰਾਤ ਦੇ ਭਿਉਂਤੇ ਹੋਏ ਸੀ, ਹੁਣ ਛਿੱਲੇ ਆ ਮੈਂ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ, ਜਿਹੜੇ ਬਦਾਮ ਨੇ ਵਿਟਾਮਿਨ ਈ ਦਾ ਸੋਰਸ ਹੁੰਦੇ ਨੇ, ਸਕਿਨ ਲਈ ਵਿਟਾਮਿਨ ਈ ਬਹੁਤ ਜ਼ਰੂਰੀ ਹੈ, ਤੁਹਾਨੂੰ ਸਭ ਨੂੰ ਪਤਾ ਹੈ, ਠੀਕ ਹੈ। ਇਸ ਕਰਕੇ ਜਿਹੜਾ ਇੱਕ ਤਾਂ ਬਦਾਮ ਲੈਣੇ ਆਪਾਂ, ਤੁਸੀਂ ਬਹੁਤ ਸਾਰੀਆਂ ਕਰੀਮਾਂ ਦੇ ਵਿੱਚ ਦੇਖਿਆ ਹੋਣਾ ਕਿ ਇਨਗਰੀਡੀਐਂਟ ਦੇ ਵਿੱਚ ਬਦਾਮ ਆਇਲ ਜਾਂ ਬਦਾਮ ਰੋਗਨ ਜਾਂ ਬਦਾਮ ਮਿਲਕ ਇਸ ਤਰ੍ਹਾਂ ਲਿਖਿਆ ਹੁੰਦਾ ਵੀ ਪਾਇਆ ਹੋਇਆ, ਤੇ ਆਪਾਂ ਤਾਂ ਫਿਰ ਡਾਇਰੈਕਟ ਹੀ ਲੈ ਲਿਆ ਪਿਓਰ, ਆਪਾਂ ਨੂੰ ਪਤਾ ਵੀ ਹੈ ਨਾ। ਤੇ ਇਸੇ ਤਰ੍ਹਾਂ ਹੀ ਜਿਹੜਾ ਰੋਜ਼ ਹੈ, ਰੋਜ਼ ਵਾਟਰ ਆਪਾਂ ਕਿੰਨਾ ਕਹਿੰਦੇ ਆ ਕਿ ਇਹ ਬਹੁਤ ਅੱਛਾ ਸਾਡੀ ਸਕਿਨ ਲਈ, ਇੱਥੇ ਤਾਂ ਆਪਾਂ ਡਾਇਰੈਕਟ ਰੋਜ਼ ਹੀ ਲੈ ਲਿਆ, ਠੀਕ ਹੈ। ਤੇ ਇੱਕ ਇਹ ਲੈ ਲਿਆ, ਰੋਜ਼ ਵਾਟਰ ਵੀ ਲੈ ਲਿਆ ਨਾਲ, ਠੀਕ ਹੈ, ਉਹਦੇ ਗੁੰਜਾਇਸ਼ ਨਾ ਰਹਿ ਜਾਏ। ਐਲੋਵੀਰਾ ਸਭ ਨੂੰ ਪਤਾ ਹੈ ਕਿ ਬਹੁਤ ਬਹੁਤ ਪਾਵਰਫੁਲ ਚੀਜ਼ ਹੈ, ਇਹ ਵੀ ਇਹ ਵੀ ਲੈ ਲਈ। ਤੇ ਹੁਣ ਆਪਾਂ ਕੀ ਕਰਨਾ ਹੈ, ਇੱਕ ਜਿਹੜੀ ਕੇਸਰ ਲਿਆ ਆਪਾਂ, ਕੇਸਰ ਨੂੰ ਆਪਾਂ ਰਾਤ ਦਾ ਮੈਂ ਭਿਉਂ ਕੇ ਰੱਖਿਆ ਹੋਇਆ ਸੀਗਾ ਗੁਲਾਬ ਜਲ 'ਚ। ਤੇ ਕਿੰਨਾ ਕੁ ਲੈਣਾ, ਦਸ ਬਾਰਾਂ ਧਾਗੇ ਜੇ ਲੈ ਲੈਣੇ ਆ ਤੁਸੀਂ। ਮੈਂ ਤੁਹਾਨੂੰ ਹੋਰ ਚੰਗੀ ਤਰ੍ਹਾਂ ਦਿਖਾ ਦਿੰਦੀ ਹਾਂ। ਲਓ, ਮੈਂ ਥੋੜ੍ਹੇ ਜਿਹੇ ਵੱਧ ਭਿਉਂਤੇ ਸੀਗੇ ਕਿਉਂਕਿ ਮੇਰੇ ਬਦਾਮ ਵੀ ਜ਼ਿਆਦਾ ਸੀਗੇ। ਤੇ ਤੁਸੀਂ ਮਤਲਬ ਲੈ ਲਓ, ਇੰਨੇ ਵੱਧ ਵੀ ਪੈ ਜਾਊ ਤੇ ਕੋਈ ਉਹ ਨਹੀਂ ਹੈਗਾ, ਇਸ਼ੂ ਨਹੀਂ ਹੈਗਾ। ਇੰਨਾ ਸਾਰਾ ਤੁਸੀਂ ਲੈ ਲੈਣਾ। ਗੁਲਾਬ ਜਲ ਦੇ ਵਿੱਚ ਭਿਉਂ ਕੇ ਰੱਖਿਆ ਮੈਂ ਇਹਨੂੰ, ਰਾਤ ਦਾ ਗੁਲਾਬ ਜਲ 'ਚ ਪਾ ਕੇ ਰੱਖੇ ਹੋਏ ਸੀਗੇ। ਤੇ ਨਾਲ ਮੈਂ ਜਿਹੜੇ ਬਦਾਮ ਤੇ ਵੈਸੇ ਭਿਉਂਤੇ ਸੀ ਪਾਣੀ 'ਚ, ਠੀਕ ਹੈ। ਤੇ ਜਿਹੜੇ ਜੇ ਤੁਹਾਡੇ ਕੋਲੇ ਤਾਜ਼ੇ ਪੱਤੀਆਂ ਨੇ ਫਿਰ ਤਾਂ ਤੁਸੀਂ, ਮੈਂ ਤਾਂ ਜਿਵੇਂ ਹੁਣ ਘੰਟਾ ਪਹਿਲਾਂ ਹੀ ਤੋੜ ਕੇ ਲਿਆਈ ਹੈ। ਤੇ ਜੇ ਤੁਹਾਡੇ ਕੋਲੇ ਸੁੱਕੀਆਂ ਪੱਤੀਆਂ ਨੇ ਜਾਂ ਤੁਸੀਂ ਬਾਜ਼ਾਰ ਚੋਂ ਲਈਆਂ, ਸੁੱਕੀਆਂ ਪੱਤੀਆਂ ਮਿਲ ਜਾਂਦੀਆਂ ਪੰਸਾਰੀ ਤੋਂ, ਆਨਲਾਈਨ ਵੀ ਮਿਲ ਜਾਂਦੀਆਂ, ਫਿਰ ਤੁਸੀਂ ਇਹਨੂੰ, ਜਾਂ ਤੁਹਾਡੇ ਕੋਲ ਪਾਊਡਰ ਪਿਆ, ਫਿਰ ਤੁਸੀਂ ਉਹਨੂੰ ਗੁਲਾਬ ਜਲ ਦੇ ਵਿੱਚ, ਮਤਲਬ ਪਾਊਡਰ, ਇੱਕ ਭੈਣ ਨੇ ਲਿਖਿਆ ਸੀ ਕਿ ਮੇਰੇ ਕੋਲ ਗੁਲਾਬ ਦੀਆਂ ਪੱਤੀਆਂ ਦਾ ਘਰ ਦਾ ਪਾਊਡਰ ਬਣਾ ਕੇ ਰੱਖਿਆ ਹੋਇਆ, ਤਾਂ ਤੁਸੀਂ ਉਹਨੂੰ ਵੀ, ਫਿਰ ਤੁਸੀਂ ਜੇ ਸੁੱਕਾ ਹੈ ਤਾਂ ਫਿਰ ਤੁਸੀਂ ਉਹਨੂੰ ਗੁਲਾਬ ਜਲ ਚ ਰਾਤ ਭਰ ਭਿਉਂ ਕੇ ਰੱਖਣਾ, ਠੀਕ ਹੈ। ਤੇ ਹੁਣ ਆਪਾਂ ਇਹਦੀ ਬਣਾਉਣੀ ਹੈ ਕਰੀਮ, ਠੀਕ। ਲਓ ਜੀ, ਕਰਦੇ ਹਾਂ ਸ਼ੁਰੂ। ਹੁਣ ਆਪਾਂ ਗੁਲਾਬ ਦੀਆਂ ਪੱਤੀਆਂ, ਬਦਾਮ ਤੇ ਕੇਸਰ ਤਿੰਨਾਂ ਨੂੰ ਆਪਾਂ ਮਿਕਸੀ ਮਾਰ ਦੇਣੀ ਹੈ, ਠੀਕ ਹੈ। ਲਓ ਜੀ, ਇਹ ਚ ਪਾਤਾ ਮੈਂ ਸਾਰਾ ਕੁਝ। ਕੇਸਰ ਸਾਡੇ ਸਕਿਨ ਲਈ ਬਹੁਤ ਵਧੀਆ ਹੁੰਦਾ। ਤੁਹਾਡੇ ਕੋਈ ਪਿੰਪਲਸ ਦੇ ਦਾਗ ਨੇ, ਠੀਕ ਹੈ, ਐਕਨੀ ਪ੍ਰੋਨ ਸਕਿਨ ਹੈ ਤੁਹਾਡੀ, ਤੇ ਸਨ ਪ੍ਰੋਟੈਕਸ਼ਨ ਵੀ ਬਹੁਤ ਸੋਹਣੀ ਦਿੰਦਾ ਹੈ, ਤੇ ਇਹ ਇਸ ਕਰਕੇ ਬਹੁਤ ਵਧੀਆ ਚੀਜ਼ ਹੈ। ਮੈਂ ਹੁਣ ਮਿਕਸੀ ਮਾਰ ਕੇ ਲੈ ਕੇ ਆਉਣੀ ਹਾਂ ਨਾ ਤਿੰਨਾਂ ਨੂੰ। ਹੁਣ ਆਪਾਂ ਇਹਨੂੰ ਜਿਹੜਾ ਮਿਕਸੀ ਮਾਰੀ ਹੈ, ਆ ਦੇਖੋ ਇਸ ਤਰ੍ਹਾਂ ਹੋ ਗਿਆ, ਠੀਕ ਹੈ। ਮੇਰੇ ਕੋਲੇ ਵੱਡਾ ਜੱਗ ਹੈ, ਤੁਹਾਨੂੰ ਪਤਾ ਹੀ ਹੈ ਮੇਰੀ ਪ੍ਰੋਬਲਮ ਦਾ, ਛੋਟਾ ਜੱਗ ਮੇਰੇ ਕੋਲੇ ਹੈ ਨਹੀਂ। ਤੇ ਇਹਨੂੰ ਆਪਾਂ ਛਾਣ ਲੈਣਾ ਬਰੀਕ ਛਾਣਨੀ ਦੇ ਨਾਲ, ਠੀਕ ਹੈ। ਤੇ ਸਾਰਾ ਜਿਹੜਾ ਮਟੀਰੀਅਲ ਆਪਾਂ ਇਹ 'ਚ ਕੱਢ ਲੈਣਾ ਹੈ। ਹੁਣ ਮੈਂ ਉਹਨੂੰ ਚਮਚੇ ਨਾਲ ਕੱਢ ਲਾਂ ਥੋੜਾ ਜਿਹਾ ਹੋਰ। ਤੁਹਾਡੇ ਕੋਲੇ ਛੋਟਾ ਜੱਗ ਹੋਊਗਾ ਤਾਂ ਉਹਦੇ ਵਿੱਚ ਹੋਰ ਵੀ ਬਰੀਕ ਇਹ ਅੱਛੀ ਤਰ੍ਹਾਂ ਹੋ ਜਾਊਗਾ ਇਹ। ਮੇਰੇ ਕੋਲੇ ਜੱਗ ਦੀ ਸਮੱਸਿਆ ਹੈਗੀ ਹੈ ਤੇ ਇਹਨਾਂ ਦੇ ਨਾ ਜੱਗ ਮਿਲਦੇ ਵੀ ਨਹੀਂ ਗੇ ਦੁਬਾਰਾ ਤੋਂ ਮਿਕਸੀਆਂ ਦੇ, ਪਰ ਫਿਰ ਵੀ ਸੋਹਣਾ ਕਰ ਦਿੰਦੇ ਆ ਇਹ। ਠੀਕ ਹੈ, ਲਓ ਜੀ, ਹੁਣ ਬਰੀਕ ਛਾਣਨੀ ਦੇ ਨਾਲ ਆਪਾਂ ਇਹਨੂੰ ਛਾਣ ਲੈਣਾ, ਕਿਉਂਕਿ ਆਪਾਂ ਕਰੀਮ ਬਣਾਉਣੀ ਹੈ, ਇਸ ਲਈ ਆਪਾਂ ਕੋਈ ਮਤਲਬ ਦਾਣਾ ਆਪਾਂ ਨੂੰ ਨਹੀਂ ਚਾਹੀਦਾ ਵਿੱਚ ਮੋਟਾ। ਠੀਕ ਹੈ, ਲਓ ਜੀ, ਤੇ ਜਿਹੜਾ ਇਹ ਬਚ ਜੂਗਾ ਇਹਨੂੰ ਆਪਾਂ, ਜਿਵੇਂ ਮੇਰਾ ਥੋੜਾ ਜਿਹਾ ਵਿੱਚ ਮੋਟਾ ਦਾਣਾ ਵੀ ਹੈ, ਮੈਨੂੰ ਇੱਕ ਵਾਰੀ ਫੇਰ ਇਹਨੂੰ ਮਿਕਸੀ ਮਾਰਨੀ ਪਊਗੀ, ਤੁਹਾਡੀ ਪਹਿਲੀ ਵਾਰੀ 'ਚ ਹੀ ਠੀਕ ਬਣੂਗੀ। ਤੇ ਫਿਰ ਇਹਨੂੰ ਆਪਾਂ ਜਿਹੜਾ ਉਤਲਾ ਬਚਿਆ ਇਹਨੂੰ ਆਪਾਂ ਸਾਂਭ ਕੇ ਰੱਖ ਲੈਣਾ। ਇਹਨੂੰ ਆਪਾਂ ਐਜ਼ ਅ ਸਕਰਬ ਯੂਜ਼ ਕਰਾਂਗੇ ਔਰ ਇਹਦਾ ਇੰਨਾ ਅੱਛਾ ਰਿਜ਼ਲਟ ਹੈ। ਬਹੁਤ ਸਾਰੇ ਸਕਰਬ ਤੁਸੀਂ ਯੂਜ਼ ਕੀਤੇ ਹੋਣਗੇ, ਪਰ ਜਿਹੜਾ ਰਿਜ਼ਲਟ ਇਹ ਸਕਰਬ ਸਕਰਬ 'ਚੋਂ ਆਉਂਦਾ ਉਹ ਕਿਸੇ 'ਚ ਵੀ ਨਹੀਂ ਆਉਂਦਾ। ਇੰਨਾ ਪਿਆਰਾ ਸਕਰਬ ਬਣਦਾ ਇਹ, ਇਮੀਡੀਏਟ ਰਿਜ਼ਲਟ ਦੇਖਣ ਨੂੰ ਮਿਲੂਗਾ ਤੁਹਾਨੂੰ ਨਾਲ ਦੀ ਨਾਲ। ਲਓ ਜੀ, ਮੈਂ ਕੱਢ ਲਿਆ ਇੰਨਾ ਸਾਰਾ। ਠੀਕ ਹੈ, ਇਹਨੂੰ ਮੈਂ ਹੁਣ ਇੱਥੇ ਰੱਖ ਦਿੰਨੀ ਹਾਂ। ਲਓ ਜੀ, ਹੁਣ ਆਪਾਂ ਕੀ ਕਰਨਾ ਹੈ, ਹੁਣ ਆਪਾਂ ਲੈਣੀ ਹੈ ਦੋ ਵੱਡੇ ਚਮਚ, ਦੋ ਦੇ ਵੀ ਆਪਾਂ ਨੂੰ ਹੋ ਸਕਦਾ ਉਹ ਪਾਣੀ ਤੇ ਡਿਪੈਂਡ ਕਰਦਾ, ਤਿੰਨ ਲੈਣੇ ਪੈ ਜਾਣ ਜੀ। ਤਾਂ ਦੋ ਤਿੰਨ ਚਮਚੇ ਵੱਡੇ ਵੱਡੇ ਪਾ ਲੈਣੇ ਆ, ਸਮਝੋ ਆਲਮੋਸਟ ਮੇਰੀ ਸਾਰੀ ਹੀ ਪੈ ਜਾਣੀ ਆ, ਥੋੜੀ ਘਣੀ ਬਚੂਗੀ ਇਹਦੇ ਚੋਂ। ਠੀਕ ਹੈ, ਲਓ ਇੰਨੀ ਸਾਰੀ ਪਾ ਲਈ। ਇਹਦੇ ਵਿੱਚ ਆਪਾਂ ਇਹ ਪਾ ਦੇਣਾ ਜਿਹੜਾ ਆਪਾਂ ਇਹ ਕਰਿਆ ਸੀਗਾ, ਬਣਾਇਆ ਸੀਗਾ। ਤੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਨਾ ਇਹਦੇ 'ਚ। ਥੋੜਾ ਟਾਈਮ ਲੱਗੂਗਾ, ਕਿਉਂਕਿ ਜੇ ਤੁਹਾਨੂੰ ਲੱਗੂਗਾ ਵੀ ਇਹ ਜ਼ਿਆਦਾ ਲਿਕੁਇਡ ਹੋ ਰਿਹਾ ਹੈ, ਵੈਸੇ ਹੋਊਗਾ ਨਹੀਂ, ਐਨ ਸੈੱਟ ਹੋਊਗਾ, ਕਰੀਮੀ ਟੈਕਸਚਰ ਬਣ ਜਾਂਦਾ ਹੁੰਦਾ ਜਦੋਂ ਇਹ ਘੁਲ ਜਾਂਦਾ। ਆ ਦੇਖੋ ਥਿਕ ਹੋਣ ਲੱਗ ਗਿਆ। ਪਰ ਜੇ ਤੁਹਾਨੂੰ ਥੋੜਾ ਜਿਹਾ ਵੀ ਕਰੀਮੀ ਲੱਗੇ, ਹੁਣ ਤੁਸੀਂ ਦੇਖੋ ਵੀ ਕੇਸਰ ਦੇ ਮੈਂ ਥੋੜਾ ਜਿਹਾ ਜ਼ਿਆਦਾ ਪਾਇਆ ਸੀ ਨਾ, ਤੇ ਕੇਸਰ ਦਾ ਰੰਗ ਜ਼ਿਆਦਾ ਆਇਆ ਇਹਦੇ 'ਚ, ਯੈਲੋ ਯੈਲੋ। ਜੇ ਤੁਹਾਨੂੰ ਤਾਜ਼ੇ ਗੁਲਾਬ ਦੀਆਂ ਪੱਤੀਆਂ ਮਿਲ ਜਾਣ, ਉਹਦੇ ਨਾਲ ਦੀ ਤਾਂ ਰੀਸ ਹੀ ਨਹੀਂ। ਉਹ ਤਾਂ ਬਹੁਤ ਹੀ ਜ਼ਿਆਦਾ ਖੁਸ਼ਬੂ ਵੀ ਇੰਨੀ ਸੋਹਣੀ ਆ ਰਹੀ ਹੈ ਨਾ ਇਹ ਚੋਂ। ਲਓ ਜੀ ਭੈਣੋ, ਇਹਨੂੰ ਬੀਟਿੰਗ 'ਚ ਕਸਰ ਨਾ ਛੱਡਿਓ, ਹੈਂ, ਚੰਗੀ ਤਰ੍ਹਾਂ ਬੀਟ ਕਰੀ ਜਾਣਾ ਹੈ, ਮਤਲਬ ਪੰਜ ਸੱਤ ਮਿੰਟ ਲਾ ਕੇ ਤੁਸੀਂ, ਕੋਈ ਵਿੱਚ ਐ ਨਾ ਰਹਿ ਜੇ ਵੀ ਜੈਲ ਦਾ ਕੋਈ ਦਾਣਾ ਅੱਡ ਰਹਿ ਗਿਆ, ਕਿਉਂਕਿ ਜੈਲ ਨੂੰ ਮਿਕਸ ਕਰਨਾ ਇਹਦੇ 'ਚ ਬਹੁਤ ਜ਼ਰੂਰੀ ਹੈ। ਐਨ ਪੂਰਾ ਕਰੀਮੀ ਟੈਕਸਚਰ ਹੋਣਾ ਚਾਹੀਦਾ ਤੁਹਾਡਾ। ਤੇ ਫਿਰ ਇਹਦੇ ਜਿਹੜੇ ਬੈਨੀਫਿਟ ਤੁਹਾਨੂੰ ਮਿਲਣ ਵਾਲੇ ਆ, ਤੁਸੀਂ ਖੁਦ ਹੈਰਾਨ ਹੋ ਜਾਓਗੀਆਂ ਵੀ ਬਲਕਰਨ ਕੌਰੇ ਪਹਿਲਾਂ ਕਿਉਂ ਨਹੀਂ ਦੱਸਿਆ ਇਹ, ਹੁਣ ਕਿਉਂ ਦੱਸਿਆ ਇੰਨੀ ਲੇਟ। ਲਓ, ਠੀਕ ਹੈ, ਹਜੇ ਵੀ ਚਮਚੇ ਨੂੰ ਜਿਹੜੀ ਲੱਗੀ ਹੈ ਉਹਨੂੰ ਵੀ ਲਾਹ ਕੇ ਵਿੱਚ ਛੱਡ ਲੈਣਾ। ਚਮਚੇ ਨੂੰ ਲੱਗੀ ਹੋਈ ਹੈ, ਤੁਹਾਨੂੰ ਪਤਾ ਹੀ ਸਟਿੱਕੀ ਜਿਹੀ ਹੁੰਦੀ ਹੈ ਥੋੜ੍ਹੀ ਜਿਹੀ। ਲਓ, ਤੇ ਜੇ ਤੁਹਾਨੂੰ ਐਲੋਵੇਰਾ ਜੈਲ ਸੂਟ ਨਹੀਂ ਕਰਦੀ, ਫਿਰ ਤੁਸੀਂ ਜਿਹੜਾ ਤੁਹਾਡਾ ਆਹ ਹੁੰਦਾ ਹੈ ਅਲਸੀ, ਅਲਸੀ ਦੀ ਜੈਲ ਬਣਾ ਲੈਣੀ ਹੈ। ਅਲਸੀ ਦੀ ਜੈਲ, ਅਲਸੀ ਨੂੰ ਤੁਸੀਂ ਗਰਮ ਕਰੋ, ਪਾਣੀ 'ਚ ਪਾ ਕੇ ਬੋਇਲ ਕਰੋਗੇ ਤਾਂ ਅਲਸੀ ਆਪਣੀ ਜੈਲ ਛੱਡ ਦਿੰਦੀ ਹੈ, ਫਿਰ ਤੁਸੀਂ ਉਹ ਲੈ ਲੈਣੀ ਹੈ। ਪਰ ਉਹਦੇ 'ਚ ਥੋੜ੍ਹਾ ਜਿਹਾ ਫਿਰ ਇੰਨਾ ਕਰੀਮੀ ਟੈਕਸਚਰ ਨਹੀਂ ਆਉਂਦਾ, ਥੋੜ੍ਹਾ ਜਿਹਾ ਲੂਜ਼ ਰਹਿ ਜਾਂਦਾ ਉਹ। ਠੀਕ ਹੈ, ਲਓ, ਤੇ ਇਹਨੂੰ ਤੁਸੀਂ ਇਸ ਤੋਂ ਜ਼ਿਆਦਾ ਨਾ ਬਣਾਇਓ ਕਿਉਂਕਿ ਇਹਦੀ ਨਾ ਲਾਈਫ ਲੰਬੀ ਨਹੀਂ ਹੁੰਦੀ ਜ਼ਿਆਦਾ। ਇਹਨੂੰ ਤੁਸੀਂ ਇੰਨਾ ਕੁ ਬਣਾਉਣਾ ਹੈ ਕਿਉਂਕਿ ਆਪਾਂ ਕੱਚੇ ਬਦਾਮ ਯੂਜ਼ ਕੀਤੇ, ਉਹ ਫਿਰ ਸਮੈਲ ਛੱਡ ਦਿੰਦੇ ਆ ਕੁਝ ਦਿਨਾਂ ਬਾਅਦ। ਤੇ ਪਰ ਇੰਨੇ ਕੁ ਨੂੰ ਤੁਸੀਂ ਬਣਾ ਕੇ ਲਓ, ਬਿਲਕੁਲ ਕਰੀਮੀ ਟੈਕਸਚਰ ਬਣਿਆ ਬਿਲਕੁਲ। ਲਓ, ਤੇ ਇਹ ਨਹੀਂ ਹੈਗਾ ਕਿ ਇਹਨੂੰ ਲਾਹੁਣਾ ਹੈ ਲਾ ਕੇ। ਤੁਸੀਂ ਆਪਣਾ ਸਵੇਰੇ ਸ਼ਾਮ ਨੂੰ ਜਦੋਂ ਤੁਹਾਡਾ ਦਿਲ ਕਰੇ ਉਦੋਂ ਇਹਨੂੰ ਯੂਜ਼ ਕਰੋ ਤੇ ਤੁਸੀਂ ਦੇਖੋਗੇ ਵੀ ਫੈਂਟਾਸਟਿਕ ਵਾਲੇ ਰਿਜ਼ਲਟ ਦਊਗਾ ਤੁਹਾਨੂੰ, ਕਿਉਂਕਿ ਸਾਰੀਆਂ ਹੀ ਆਪਾਂ ਪਾਵਰਫੁਲ ਚੀਜ਼ਾਂ ਵਰਤੀਆਂ ਇਹਦੇ 'ਚ। ਠੀਕ ਹੈ, ਲਓ ਜੀ, ਬਹੁਤ ਸੋਹਣਾ ਤੁਹਾਡਾ ਕਰੀਮ ਬਣ ਗਈ। ਠੀਕ ਹੈ, ਇਹ ਤੁਸੀਂ ਲੋੜ ਅਨੁਸਾਰ ਪਾ ਸਕਦੇ ਹੋ। ਜੇ ਤੁਹਾਨੂੰ ਹੋਰ ਜ਼ਰੂਰਤ ਮਹਿਸੂਸ ਹੋਵੇ ਕਿ ਤੁਹਾਨੂੰ ਇਸ ਤਰ੍ਹਾਂ ਇੰਨਾ ਲੂਜ਼ ਨਹੀਂ ਚਾਹੀਦੀ ਕਰੀਮ, ਤਾਂ ਫਿਰ ਤੁਸੀਂ ਇਹਦੇ 'ਚ ਹੋਰ ਪਾ ਲਿਓ। ਤੇ ਲਓ ਜੀ, ਇਹ ਤੁਹਾਡੀ ਬਣ ਗਈ ਸੋਹਣੀ ਜਿਹੀ ਡੱਬੀ 'ਚ ਪਾ ਕੇ ਰੱਖ ਲਿਓ ਤੇ ਤੁਹਾਡੀ ਕਰੀਮ ਬਣ ਗਈ ਇਹ। ਠੀਕ ਹੈ, ਤੇ ਵੇਖਿਓ ਫਿਰ ਤੁਸੀਂ ਇਹਦੀ ਪਾਵਰ, ਗੁਲਾਬ ਦੀ ਕਰੀਮ ਤੁਹਾਨੂੰ ਗੁਲਾਬ ਵਰਗੀ ਬਣਾ ਦੂਗੀ, ਗੁਲਾਬ ਵਾਂਗੂ ਹੀ ਖਿੜੋਗੇ ਲਗਾ ਕੇ ਤੁਸੀਂ। ਠੀਕ ਹੈ, ਬਹੁਤ ਸੋਹਣੀ ਤੇ ਬਹੁਤ ਵਧੀਆ ਰਿਜ਼ਲਟ ਨੇ। ਤੇ ਵਾਪਸ ਆ ਕੇ ਮੈਨੂੰ ਦੱਸਣਾ ਵੀ ਹੋਊਗਾ, ਬਹੁਤ ਸਾਰੀਆਂ ਭੈਣਾਂ ਨੇ ਮੈਨੂੰ ਦੱਸਣਾ ਸ਼ੁਰੂ ਕਰਤਾ, ਮੇਰੇ ਕੋਲੇ ਆ ਰਹੀ ਹੈ ਫੀਡਬੈਕ ਵੀ ਸਾਨੂੰ ਜਿਹੜੀ ਪਹਿਲਾਂ ਕਰੀਮਸ ਦੱਸੀਆਂ ਸੀ ਤੁਹਾਨੂੰ ਵੀ ਸਾਨੂੰ ਉਹ ਸੂਟ ਕਰਦੀ ਹੈ, ਜਿਹੜੀ ਰਾਈਸ ਕਰੀਮ ਹੈ ਉਹ ਸਾਨੂੰ ਬਹੁਤ ਸੂਟ ਕੀਤੀ ਹੈ। ਰਾਈਸ ਕਰੀਮ ਦਾ ਤੁਸੀਂ ਡੈਫੀਨਿਟਲੀ ਬਣਾ ਕੇ ਰੱਖ ਲਓ, ਬਹੁਤ ਬਹੁਤ ਵਧੀਆ, ਵਾਈਟਨਿੰਗ ਐਂਡ ਟਾਈਟਨਿੰਗ ਦੋਨੋਂ ਕੰਮ ਕਰਦੇ ਆ। ਤੁਹਾਡੀ ਸਕਿਨ ਟੋਨ ਵੀ ਲਾਈਟ ਹੋ ਜਾਂਦੀ ਹੈ ਤੇ ਸਕਿਨ ਦਾ ਮਤਲਬ ਟੈਕਸਚਰ ਹੀ ਚੇਂਜ ਹੋ ਜਾਂਦਾ, ਇੰਨੀ ਸੋਹਣੀ ਚੀਜ਼ ਹੈ। ਉਹ ਤਾਂ ਤੁਸੀਂ ਬਣਾ ਕੇ ਰੱਖ ਹੀ ਲਓ, ਬਹੁਤ ਬਹੁਤ ਅੱਛੀ ਹੈ। ਉਹ ਤਾਂ ਮੁੱਕਣ ਨਾ ਦਿਆ ਕਰੋ, ਜਦੋਂ ਖਤਮ ਹੋਵੇ ਉਹਦੀ ਫਿਰ ਬਣਾ ਲਈ। ਠੀਕ ਹੈ, ਹਫਤਾ ਉਹ ਚੱਲ ਹੀ ਜਾਂਦੀ, ਹੁਣ ਤਾਂ ਸਰਦੀਆਂ ਆ ਗਈਆਂ, ਹੁਣ ਤਾਂ ਜ਼ਿਆਦਾ ਵੀ ਚੱਲ ਜੂਗੀ। ਤੇ ਉਹ ਤੁਸੀਂ ਡੇਲੀ ਲਗਾਓ, ਬੱਚਿਆਂ ਨੂੰ ਵੀ ਇਹ ਹੁਣ ਤੁਸੀਂ ਬੱਚਿਆਂ ਨੂੰ, ਬਜ਼ੁਰਗਾਂ ਨੂੰ, ਜਿਹਨੂੰ ਮਰਜ਼ੀ ਦੇ ਸਕਦੇ ਹੋ ਲਾਉਣ ਨੂੰ, ਕੋਈ ਵੀ ਲਾ ਲੇ, ਕੋਈ ਇਹਦੇ 'ਚ ਉਹ ਨਹੀਂ ਹੈਗਾ ਵੀ ਇਹਨਾਂ ਨੇ ਲਾਉਣੀ ਇਹਨਾਂ ਨੇ ਨਹੀਂ ਲਾਉਣੀ। ਠੀਕ ਹੈ, ਤੇ ਗੁਲਾਬ ਦੇ ਫੁੱਲ ਵੀ ਜੇ ਤੁਸੀਂ ਜ਼ਿਆਦਾ ਵੀ ਪਾ ਲਓਗੇ ਤਾਂ ਵੀ ਕੋਈ ਦਿੱਕਤ ਨਹੀਂ ਗੀ। ਠੀਕ, ਤੇ ਇਹ ਤੁਸੀਂ ਬਣਾਓ, ਵਰਤੋ ਤੇ ਫਿਰ ਆ ਕੇ ਕਿ ਮੈਨੂੰ ਦੱਸੋਗੇ ਤਾਂ ਹੀ ਨਾ, ਜੇ ਚੈਨਲ ਸਬਸਕ੍ਰਾਈਬ ਕੀਤਾ ਹੋਊਗਾ ਚੈਨਲ ਸਬਸਕ੍ਰਾਈਬ ਕਰ ਲਿਓ। ਤੇ ਇੱਕ ਜਿਹੜਾ ਤੁਹਾਡਾ ਕੁਐਸਚਨ ਹੈਗਾ ਕਿ ਸਾਨੂੰ ਸਨਸਕ੍ਰੀਨ ਬਣਾਉਣੀ ਸਿਖਾ ਦਿਓ, ਬਹੁਤ ਸਟੱਡੀ ਕੀਤੀ ਹੈ ਮੈਂ, ਲੇਟੈਸਟ ਸਟੱਡੀ ਕਹਿੰਦੀ ਹੈ ਕਿ ਹੋਮਮੇਡ ਕੋਈ ਵੀ ਸਨਸਕ੍ਰੀਨ ਸਕਸੈਸਫੁਲ ਨਹੀਂ ਹੈਗੀ ਤੇ ਨਾ ਹੀ ਤੁਸੀਂ ਉਹਦਾ ਰਿਸਕ ਲੈ ਸਕਦੇ ਹੋ, ਕਿਉਂਕਿ ਇਹਨਾਂ ਕਰੀਮਾਂ ਦਾ ਮੰਨ ਲਓ ਕਿ ਕਿਸੇ ਇੱਕ ਦੀ ਸਕਿਨ ਦੇ ਉੱਤੇ ਘੱਟ ਅਸਰ ਆਉਂਦਾ, ਇੱਕ ਤੇ ਜ਼ਿਆਦਾ ਆਉਂਦਾ, ਤਾਂ it's okay.
ਬਟ ਜਿਹੜੀ ਸਨਸਕਰੀਨ ਹੈ, ਉਹ ਸਨਸਕਰੀਨ ਤੋਂ ਬਿਨਾਂ ਤਾਂ ਆਪਾਂ ਜਾਣਾ ਹੀ ਨਹੀਂ ਨਾ ਬਾਹਰ। ਉਹਨੂੰ ਤੁਸੀਂ ਖਰਚਾ ਨਾ ਮੰਨਿਆ ਕਰੋ, ਉਹਨੂੰ ਤਾਂ ਇਨਵੈਸਟਮੈਂਟ ਮੰਨ ਲਓ, ਕਿਉਂਕਿ ਜਦੋਂ ਤੁਸੀਂ ਸਨਸਕਰੀਨ ਨਹੀਂ ਲਾਉਂਦੇ ਤਾਂ ਕੈਂਸਰ, ਸਕਿਨ ਕੈਂਸਰ ਵਰਗੀਆਂ ਖਤਰਨਾਕ ਬਿਮਾਰੀਆਂ ਸਾਡੇ ਆਸੇ-ਪਾਸੇ ਫਿਰਦੀਆਂ। ਉਹ ਰਿਸਕ ਨਹੀਂ ਲੈਣਾ ਤੁਸੀਂ। ਮਹਿੰਗੀ ਹੈ ਚਾਹੇ ਸਸਤੀ ਹੈ, ਉਹ ਤੁਸੀਂ ਲਾਉਣੀ ਹੀ ਲਾਉਣੀ ਹੈ। ਹੋਮਮੇਡ ਕੋਈ ਵੀ, ਜੇ ਕੋਈ ਤੁਹਾਨੂੰ ਬਣਾ ਕੇ ਸਿਖਾ ਵੀ ਰਿਹਾ ਤਾਂ ਕੋਈ ਵੀ ਤੁਸੀਂ ਉਸ ਤੇ ਰਿਸਕ ਨਾ ਲਿਓ, ਕਿਉਂਕਿ ਮੈਂ ਬਹੁਤ ਸਟੱਡੀ ਕੀਤੀ ਹੈ ਤੇ ਔਨ the and ਮੈਂ ਇੱਕ ਇਸ ਇੱਕ ਐਸਾ ਆਰਟੀਕਲ ਪੜ੍ਹਿਆ ਜਿਹਦੇ 'ਚ ਉਹਨਾਂ ਨੇ ਦੱਸਿਆ ਕਿ ਅਮਰੀਕਨ ਇੱਕ ਸਟੱਡੀ ਨੇ ਹੁਣੇ ਦੱਸਿਆ ਕਿ ਕੋਈ ਵੀ ਹੋਮਮੇਡ ਸਨਸਕਰੀਨ ਹੰਡਰਡ ਪਰਸੈਂਟ ਸਕਸੈਸਫੁਲ ਨਹੀਂ ਹੈਗੀ। ਇਸ ਕਰਕੇ ਐਸਾ ਕੋਈ ਰਿਸਕ ਨਾ ਲਿਓ, ਉਹ ਤੋਂ ਤੁਸੀਂ ਛੱਡ ਦਿਓ, ਠੀਕ ਹੈ। ਤੇ ਬਾਕੀ ਸਨਸਕਰੀਨ ਲਾਉਣੀ ਜ਼ਰੂਰ ਹੈ, ਉਹ ਨਹੀਂ ਛੱਡਣੀ ਹੈਗੀ ਤੁਸੀਂ। ਤੇ ਇੱਕ ਭੈਣ ਕਹਿੰਦੀ ਸੀ ਵੀ ਮੈਨੂੰ ਭਾਵੇਂ ਮਹਿੰਗੀ ਹੋਵੇ, ਮੈਨੂੰ ਵਧੀਆ ਵਾਲੀ ਸਨਸਕਰੀਨ ਦੱਸ ਦਿਓ। ਸੀਟਾਫਿਲ ਦੀ ਸਨਸਕਰੀਨ ਹੈ, ਨੀਅਰ ਅਬਾਊਟ ਬਾਰਾਂ ਸੌ ਦੀ ਹੈ, ਠੀਕ ਹੈ। ਤੇ ਪਰ ਐਂ ਵੀ ਉਹ ਜਿਹੀ ਉਹ ਲੱਗਦੀ ਵੀ ਘੱਟ ਹੁੰਦੀ ਹੈ, ਕੋਈ ਖੁਸ਼ਬੂ ਨਹੀਂ, ਕੁਛ ਨਹੀਂ। ਸੀਟਾਫਿਲ ਇੱਕ ਫਾਰਮਾਸਿਊਟੀਕਲ ਕੰਪਨੀ ਹੈ, ਉਹਨਾਂ ਦੇ ਪ੍ਰੋਡਕਟ ਬਹੁਤ ਅੱਛੇ ਹੈ, ਤੁਸੀਂ ਉਹ ਲੈ ਸਕਦੇ ਹੋ ਜਿਨ੍ਹਾਂ ਨੂੰ ਜਿਹੜੇ ਅਫੋਰਡ ਕਰ ਸਕਦੇ ਹੋ ਮਹਿੰਗੀ ਸਨਸਕਰੀਨ। ਤੇ ਨਹੀਂ ਤਾਂ ਜਿਵੇਂ ਫਿਰ ਆਪਣੇ ਦੂਜੀਆਂ ਵੀ ਐਲ ਸੀ ਸੀ ਵਗੈਰਾ ਤੇ ਹੋਰ ਬਹੁਤ ਸਾਰੇ ਪ੍ਰੋਡਕਟ ਆਉਂਦੇ ਨੇ ਮਾਰਕੀਟ 'ਚ, ਤੁਸੀਂ ਉਹ ਲੈ ਸਕਦੇ ਹੋ, ਉਹ ਥੋੜ੍ਹੇ ਜਿਹੇ ਘੱਟ ਰੇਟ ਦੇ ਹੁੰਦੇ ਨੇ। ਤੇ ਲਓ ਜੀ, ਬਣਾਇਓ, ਯੂਜ਼ ਕਰਿਓ ਤੇ ਫਿਰ ਆ ਕੇ ਮੈਨੂੰ ਦੱਸਿਓ, ਸ਼ੇਅਰ ਜ਼ਰੂਰ ਕਰ ਦਿਓ, ਬਹੁਤ ਸਾਰੀਆਂ ਭੈਣਾਂ ਦੀ ਪ੍ਰੋਬਲਮ ਸੋਲਵ ਹੋ ਜੂਗੀ, ਠੀਕ ਹੈ। ਰਾਤ ਨੂੰ ਲਾਓ, ਸਵੇਰੇ ਲਾਓ, ਜਦੋਂ ਤੁਹਾਡਾ ਦਿਲ ਕਰੇ ਉਦੋਂ ਲਗਾ ਲਓ ਇਹਨੂੰ। ਤੇ ਮਿਲਾਂਗੇ ਆਪਾਂ ਫਿਰ ਅਗਲੀ ਵੀਡੀਓ 'ਚ, ਉਦੋਂ ਤੱਕ ਤੁਸੀਂ Enjoy ਕਰਦੇ ਰਹੋ, ਇੱਕੋ ਹੀ ਲਾਈਫ ਹੈ, ਖੁਸ਼ ਰਹੋ, ਆਸੇ-ਪਾਸੇ ਖੁਸ਼ੀਆਂ ਬਖੇਰਦੇ ਰਹੋ।